ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਸ਼ਹੀਦਾਂ ਮਿਸਲ ਤਰਨਾ ਦਲ ਦੀ। ਪਰ ਮੈਂ ਇਹ ਗੱਲ ਪਹਿਲਾਂ ਕਲੀਅਰ ਕਰਦਾ, ਤਰਨਾ ਦਲ ਦੋ ਨੇਗੇ। ਇੱਕ ਦਸ਼ਮੇਸ਼ ਤਰਨਾ ਦਲ, ਜਿਹਦੇ ਮੁੱਖ ਜਿਹੜੇ ਜਥੇਦਾਰ ਨੇ ਉਹ ਬਾਬਾ ਮੇਜਰ ਸਿੰਘ ਸੋਢੀ ਨੇ, ਰੰਗਰੇਟੇ ਗੁਰੂ ਕੇ ਬੇਟੇ, ਤੇ ਦੂਜਾ ਦਲ ਹੈਗਾ ਸ਼ਹੀਦਾਂ ਮਿਸਲ ਤਰਨਾ ਦਲ, ਜਿਹਦੀ ਆਪਾਂ ਗੱਲ ਕਰਾਂਗੇ। ਉਹਦੇ ਹੁਣ ਮੁੱਖ ਜਥੇਦਾਰ ਨੇ, ਮੁੱਖ ਜਿਹੜੇ ਮੁਖੀ ਨੇਗੇ, ਉਹ ਨੇ ਬਾਬਾ ਜੋਗਾ ਸਿੰਘ ਜੀ। ਸੋ ਇਹਨਾਂ ਬਾਰੇ ਅੱਜ ਆਪਾਂ ਗੱਲ ਕਰਾਂਗੇ। ਦੇਖ ਰਹੇ ਹੋ, ਇਹ ਉਸ ਟਾਈਮ ਦੀ ਵੀਡੀਓ ਹੋ ਗਈ ਜਦੋਂ ਬਾਬਾ ਜੋਗਾ ਸਿੰਘ ਜੀ ਸ਼ਹੀਦਾਂ ਤਰਨਾ ਦਲ ਵਿੱਚ ਸੇਵਾ ਨਿਭਾਉਂਦੇ ਸੀ। ਤੇ ਸਭ ਤੋਂ ਵੱਡੀ ਗੱਲ ਇਹ ਹੈ, ਜਦੋਂ 1994 ਵਿੱਚ ਸਿੱਖਾਂ ਤੇ ਇੱਕ ਅੰਗਰੇਜ਼ ਡਾਕੂਮੈਂਟਰੀ ਬਣਾ ਰਿਹਾ ਸੀ, ਉਹਨਾਂ ਤੇ ਰਿਸਰਚ ਕਰ ਰਿਹਾ ਸੀ, ਤੇ ਉਸ ਵਕਤ ਉਹ ਸ਼ਹੀਦਾਂ ਮਿਸਲ ਤਰਨਾ ਦਲ ਵਿੱਚ ਆਉਂਦਾ ਤੇ ਉੱਥੇ ਬਾਬਾ ਜੋਗਾ ਸਿੰਘ ਜੀ ਨੂੰ ਦੇਖਦਾ ਗਾ, ਜੋ ਉਸ ਵਕਤ ਬਚਪਨ 'ਚ ਉੱਥੇ ਸੇਵਾ ਕਰਦੇ ਸੀ, ਤੇ ਉਹਨਾਂ ਦੀ ਮਾਤਾ ਜੀ ਨੂੰ ਮਿਲਦਾ ਗਾ। ਤੇ ਉਸ ਤੋਂ ਬਾਅਦ ਉਸ ਅੰਗਰੇਜ਼ ਨੂੰ ਪਤਾ ਲੱਗਦਾ, ਜਦੋਂ ਉਹ ਉੱਥੇ ਰਿਸਰਚ ਕਰਦਾ, ਕਿ ਜੋ ਬਾਬਾ ਜੋਗਾ ਸਿੰਘ ਜੀ ਨੇ, ਉਹਨਾਂ ਨੂੰ ਉਹਨਾਂ ਦੀ ਮਾਤਾ ਨੇ ਦਲ ਨੂੰ ਸੌਂਪਿਆ ਹੋਇਆ, ਭਾਵ ਭੇਟਾ ਵਿੱਚ ਦਿੱਤਾ ਹੋਇਆ ਗਾ, ਤੇ ਉਹ ਹੈਰਾਨ ਰਹਿ ਗਿਆ। ਜੋ ਸ਼ਹੀਦਾਂ ਮਿਸਲ ਤਰਨਾ ਦਲ ਦਾ ਇੱਕ ਨਿਯਮ ਆ ਕਿ ਜੋ ਇਹ ਵਿਆਹ ਨਹੀਂ ਕਰਾਉਂਦੇ, ਸੋ ਐਵੇਂ ਹੀ ਰਹਿਣਾ ਪੈਂਦਾ ਗਾ। ਤੇ ਜੋ ਤੁਸੀਂ ਥੱਲੇ ਵੀਡੀਓ 'ਚ ਦੇਖ ਰਹੇ ਹੋ, ਤੇ ਇਹਨਾਂ ਦੀ ਮਾਤਾ ਜੀ ਨੇ, ਤੇ ਮਾਤਾ ਜੀ ਨੇ ਇਹੀ ਕਹਿਣਾ ਸੀਗਾ ਵੀ ਇਹ ਗੁਰੂ ਦੀ ਅਮਾਨਤ ਸੀ, ਮੈਂ ਗੁਰੂ ਨੂੰ ਹੀ ਦੇ ਦਿੱਤੀ। ਔਰ ਉਸ ਵਕਤ ਕਿਸੇ ਨੂੰ ਪਤਾ ਵੀ ਨਹੀਂ ਸੀ ਜਾਂ ਕਿਸੇ ਨੇ ਅਨੁਮਾਨ ਵੀ ਨਹੀਂ ਲਾਇਆ ਹੋਊਗਾ ਕਿ ਅੱਗੇ ਜਾ ਕੇ ਇਹ ਸ਼ਹੀਦਾਂ ਮਿਸਲ ਤਰਨਾ ਦਲ ਦਾ ਮੁਖੀ ਬਣੂਗਾ। ਜੋ ਤੁਸੀਂ ਹੁਣ ਦੀ ਤਸਵੀਰ ਦੇਖ ਰਹੇ ਹੋ, ਇਹ ਬਾਬਾ ਜੋਗਾ ਸਿੰਘ ਜੀ ਦੀ ਹੁਣ ਦੀ ਤਸਵੀਰ ਆ ਗਈ, ਜੋ ਸ਼ਹੀਦਾਂ ਮਿਸਲ ਤਰਨਾ ਦਲ ਦੇ ਮੁਖੀ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।